ਵਾਹਿਗੁਰੂ ਜੀ। ਡੰਡੌਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹੇ ਕਾਮੰ ਨਰਕ ਬਿਸਰਾਮੰ, ਬਹੁ ਜੋਨੀ ਭਰਮਾਵਣਾ। ਚਿਤ ਹਰਣੰ ਤ੍ਰੈ ਲੋਕ ਗਮੰ, ਜਪ ਤਪ ਸੀਲ ਬਿਦਾਰਣਾ। ਸਤਿਗੁਰੂ ਗੁਰੂ ਗਰੀਬ ਨਵਾਜ ਜਗਤ ਦੇ ਮਾਲਿਕ ਤ੍ਰਿਲੋਕੀ ਨਾਥ ਸਤਿਗੁਰੂ ਸ਼ਬਦ ਗੁਰ ਪੀਰਾ, ਗੈਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨੰ। ਸਾਹਿਬਾਂ ਦੀ ਪਾਵਨ ਪਵਿੱਤਰ ਬਾਰਗਾਹ ਦੇ ਅੰਦਰ ਸੁਭਾਏ ਮਾਨ ਸਮੂਹ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤ ਸੰਗੀ ਜਨ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਨ ਹੋਏ ਹੋ। ਆਪ ਜੀਆਂ ਨੇ ਜੋ ਪੰਕਤੀਆਂ ਸਰਵਣ ਕੀਤੀਆਂ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦੇ ਵਿੱਚ ਤੇਰਾਂ ਸੌ ਤਰਵੰਜਾ ਅੰਗ ਤੇ ਇਹ ਬਚਨ ਸੁਭਾਏਮਾਨ ਨੇ। ਅੱਜ ਸਤਿਗੁਰੂ ਮਹਾਰਾਜ ਛਿਆਲੀਵਾਂ ਜੋ ਇਸ ਬਾਣੀ ਦਾ ਸ਼ਲੋਕ ਹੈ ਕਿ ਕਾਮ ਜਿਹੜਾ ਹੈ, ਕ੍ਰੋਧ, ਲੋਭ, ਮੋਹ ਤੇ ਹੰਕਾਰ ਬਾਰੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ। ਆਓ ਜੋ ਅੱਜ ਸ਼ਬਦ ਸਤਿਗੁਰਾਂ ਨੇ ਸਾਨੂੰ ਨਾਮ ਦੇ ਸਾਗਰ ਦੇ ਵਿੱਚੋਂ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਅੱਜ ਸ਼ਬਦ ਬਖਸ਼ਿਸ਼ ਕੀਤਾ ਹੈ, ਸਤਿਗੁਰੂ ਮਹਾਰਾਜ ਆਪ ਹੀ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ, ਮਤ, ਬੁੱਧੀ, ਭਾਵਨਾ, ਬਲ, ਸਮਰੱਥਾ ਦੇ ਕਰਕੇ ਆਪ ਹੀ ਕਰਵਾ ਲੈਣ। ਆਓ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਸੀਸ ਝੁਕਾਉਂਦਿਆਂ ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਦਾ ਜੋ ਵਿਸ਼ਾ ਹੈ ਕਾਮ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਹਰ ਇੱਕ ਜਿਹੜਾ ਪ੍ਰਾਣੀ ਇਸ ਸੰਸਾਰ ਦੇ ਵਿੱਚ ਆਇਆ ਹੈ ਤੇ ਜਦੋਂ ਤੋਂ ਅੱਖ ਖੁੱਲੀ ਹੈ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਅੱਖ ਖੋਲ੍ਹਦਿਆਂ ਸਾਰ ਹੀ ਜਿਹੜੀ ਮਾਇਆ ਹੈ ਉਹਨੇ ਆਪਣਾ ਅਸਲੀ ਰੂਪ ਵਿਖਾਉਣਾ ਸ਼ੁਰੂ ਕਰ ਦਿੱਤਾ। ਤੇ ਜੋ ਨਿਰੰਕਾਰ ਦੇ ਨਾਲ ਉਸ ਕਾਲ ਕੋਠੜੀ ਵਿੱਚ ਜਦੋਂ ਪੁੱਠਾ ਲਮਕ ਰਿਹਾ ਸੀ ਮਾਤਾ ਦੇ ਗਰਭ ਵਿੱਚ, ਮਾਤ ਗਰਭ ਮਹਿ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ, ਕੀਤੇ ਕਉ ਮੇਰਾ ਸਮਾਨੈ, ਕਰਨ ਹਾਰ ਤ੍ਰਿਣ ਜਾਣੈ। ਤੂੰ ਦਾਤਾ ਮੰਗਨ ਕੋ ਸਗਲੀ ਦਾਨ ਦੇਹ ਪ੍ਰਭ ਭਾਨੈ, ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਅਚਰਜ ਚਲਤ ਤੁਮਾਰੇ ਰੂੜੋ ਗੂੜੋ ਗੈਰ ਗੰਭੀਰੋ, ਊਚੋ ਅਗਮ ਅਪਾਰੇ। ਸਾਧ ਸੰਗ ਜੋ ਤੁਮੈ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ, ਅਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਜਦੋਂ ਮਾਤਾ ਦੇ ਗਰਭ ਵਿੱਚ ਪੁੱਠਾ ਲਮਕਿਆ ਤੇ ਕਈ ਤਰ੍ਹਾਂ ਦੇ ਦੁੱਖ ਭੋਗ ਰਿਹਾ ਸੀ, ਤੇ ਉਦੋਂ ਅਰਦਾਸਾਂ ਕਰਦਾ ਏ, ਅਕਾਲ ਪੁਰਖ ਵਾਹਿਗੁਰੂ ਮੈਨੂੰ ਇੱਥੋਂ ਕੱਢ ਕੇ ਸੰਸਾਰ ਦੇ ਵਿੱਚ ਭੇਜਣਾ ਕਰੋ ਤੇ ਮੈਂ ਆਪ ਜੀ ਦੇ ਨਾਮ ਨੂੰ ਧਿਆਉਣਾ ਕਰਾਂਗਾ। ਪਰ ਜਦੋਂ ਹੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਜਦੋਂ ਹੀ ਅੱਖ ਖੁੱਲੀ ਤਾਂ ਇਸ ਮਨੁੱਖ ਨੇ ਸੰਸਾਰ ਦੇ ਵਿੱਚ ਆ ਕੇ ਮਾਇਆ ਦੇ ਪ੍ਰਭਾਵ ਦੇ ਹੇਠ ਪਦਾਰਥ ਨੂੰ ਇੰਨਾ ਪਿਆਰ ਕੀਤਾ ਕਿ ਪਰਮਾਰਥ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤਾਰ ਵਿਸਰ ਗਿਆ। ਤੇ ਜਦੋਂ ਇਹ ਸਰੀਰ ਕਰਕੇ ਇਸ ਸੰਸਾਰ ਦੇ ਵਿੱਚ ਆਇਆ ਤੇ ਜਿਹੜੀ ਮਾਇਆ ਨੇ ਆਪਣੇ ਕਈ ਪ੍ਰਕਾਰ, ਕਈ ਰੂਪ ਦੇ ਵਿੱਚ ਇਹਨੂੰ ਜਿਹੜਾ ਹੈ ਆਪਣੇ ਵੱਲ ਆਕਰਸ਼ਿਤ ਕਰ ਲਿਆ। ਤੇ ਇਹ ਜਿਹੜਾ ਬੰਦਾ ਹੈ ਪੰਜ ਭੂਤਕ ਸਰੀਰ ਦਾ ਬਣਿਆ, ਹਵਾ, ਅੱਗ, ਪਾਣੀ, ਮਿੱਟੀ ਤੋਂ ਇਹ ਤਿਆਰ ਹੋਇਆ ਜਿਹੜਾ ਹੈ ਸਰੀਰ ਸਤਿਗੁਰੂ ਪਾਤਸ਼ਾਹ ਨੇ ਸਾਜਿਆ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਜਿਹੜਾ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ, ਕਿ ਮਿੱਟੀ ਦਾ ਪੁਤਲਾ ਬਣਾ ਦਿੱਤਾ ਤੇ ਇਹਦੇ ਵਿੱਚ ਜਿਹੜਾ ਹੈ ਮੱਤ ਦਿੱਤੀ ਜੋ ਕਿ ਬਾਕੀਆਂ ਦੇ ਨਾਲੋਂ ਵੱਖ ਕਰਦੀ ਹੈ। ਜਿਵੇਂ ਕਈ ਜੂਨੀਆਂ ਨੇ ਚੁਰਾਸੀ ਲੱਖ ਤੇ ਜਿਹੜੀ ਮਨੁੱਖਾ ਦੇਹੀ ਹੈ ਇਸ ਧਰਤੀ 'ਤੇ ਤੇਰੀ ਸਿਕਦਾਰੀ, ਇਹਨੂੰ ਸਰਦਾਰ ਬਣਾ ਕੇ ਭੇਜਿਆ ਕਿ ਬਾਕੀ ਸਾਰੀਆਂ ਜੂਨਾਂ ਤੇਰੀਆਂ ਪਾਣੀ ਹਾਰ ਨੇ, ਭਾਵੇਂ ਬਲ ਕਰਕੇ ਸ਼ੇਰ ਬੜਾ ਤਗੜਾ ਹੈ, ਹਾਥੀ ਬੜਾ ਤਗੜਾ ਹੈ, ਪਰ ਮਨੁੱਖ ਨੇ ਉਸ ਨੂੰ ਵੀ ਅਕਾਲ ਪੁਰਖ ਦੀ ਦਿੱਤੀ ਮੱਤ ਦੇ ਨਾਲ ਪਿੰਜਰੇ ਵਿੱਚ ਕੈਦ ਕਰ ਲਿਆ, ਪਿੰਜਰੇ ਵਿੱਚ ਪਾ ਲਿਆ, ਕਾਬੂ ਕਰ ਲਿਆ। ਪਰ ਇਸ ਮਨੁੱਖ ਦੇ ਕੋਲੋਂ ਜਿਹੜਾ ਅਕਾਲ ਪੁਰਖ ਨੇ ਮਨ ਦਿੱਤਾ ਹੈ, ਇਹਦੇ ਕੋਲੋਂ ਇਹ ਮਨ ਹੀ ਕਾਬੂ ਵਿੱਚ ਨਹੀਂ ਆ ਰਿਹਾ। ਤੇ ਮਹਾਰਾਜ ਕਹਿੰਦੇ ਜਿਹੜਾ ਮਨ ਜਦੋਂ ਕਾਬੂ ਵਿੱਚ ਨਾ ਹੋਵੇ ਤੇ ਇਹ ਭੜਕਦਾ ਏ, ਇਹ ਬੁਰੀ ਸੰਗਤ ਕਰਦਾ ਏ, ਸਾਕਤ ਦੀ ਸੰਗ ਕਰਦਾ ਏ, ਦੁਰਜਨਾਂ ਦਾ ਜਿਹੜੇ ਬੁਰੀ ਸੰਗਤ ਵਾਲੇ ਨੇ ਉਹਨਾਂ ਦੀ ਸੰਗਤ ਕਰਕੇ ਇਹਦਾ ਜਿਹੜਾ ਮਨ ਹੈ ਵਿਕਾਰਾਂ ਦੇ ਵਿੱਚ ਜਿਹੜਾ ਹੈ ਫਸ ਜਾਂਦਾ ਹੈ, ਇਹ ਦਲਦਲ 'ਚ ਫਸ ਜਾਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਫਿਰ ਸਤਸੰਗ ਕਰਦਾ ਏ, ਜੇ ਪੂਰਬਲੇ ਕਰਮ ਜਾਗ ਪੈਣ, ਪੂਰਬ ਕਰਮ ਅੰਕੁਰ ਜਾ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਕੋਈ ਰਸੀਆ ਮਿਲ ਜਾਵੇ ਜਿਹਦੇ ਮਿਲਣ ਦੇ ਨਾਲ ਜਿਹੜਾ ਹੈ ਅਕਾਲ ਪੁਰਖ ਦੀ ਉਸਤਤ ਜਿਹੜੀ ਹੈ ਜਦੋਂ ਆਪਣੀ ਜ਼ੁਬਾਨ ਦੇ ਨਾਲ ਕਰਦਾ ਹੈ ਤੇ ਫਿਰ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਤੇ ਮਨ ਵਸ ਵਿੱਚ ਆ ਜਾਂਦਾ ਹੈ। ਜਦੋਂ ਤੱਕ ਮਨ ਵਸ ਵਿੱਚ ਨਹੀਂ ਹੁੰਦਾ ਭਾਈ, ਇਹ ਬੰਦੇ ਨੂੰ ਕਾਮ, ਕ੍ਰੋਧ, ਲੋਭ ਤੇ ਮੋਹ ਹੰਕਾਰ ਦੀ ਅੱਗ ਜਿਹੜੀ ਹੈ ਸਾੜ ਕੇ ਰੱਖ ਦਿੰਦੀ। ਆਓ ਜੋ ਅੱਜ ਦਾ ਵਿਸ਼ਾ ਹੈ, ਮਹਾਰਾਜ ਕਹਿੰਦੇ ਕਾਮ ਉਸ ਨੂੰ ਕਹਿੰਦੇ ਨੇ ਜਿਹੜਾ ਕਿ ਕੋਈ ਵੀ ਆਦਮੀ ਜਾਂ ਔਰਤ, ਕੋਈ ਵੀ ਮਨੁੱਖ ਆਦਮੀ ਹੈ ਚਾਹੇ ਉਹ ਔਰਤ ਹੈ, ਜਦੋਂ ਉਹ ਧਰਮ ਤੋਂ ਡਿੱਗ ਕੇ ਅਪਵਿੱਤਰ ਹੋ ਜਾਂਦੇ ਨੇ, ਪਤਿਤ ਕਰ ਦਿੰਦਾ ਹੈ ਆਪਣੇ ਆਪ ਨੂੰ ਤੇ ਪਰ ਇਸਤਰੀ ਗਾਮੀ ਬਣਾ ਦਿੰਦਾ ਹੈ। ਤੇ ਜੀਵ ਰਾਤ ਦਿਨੇ ਕਾਮ ਦੇ ਅਧੀਨ ਜਿਹੜਾ ਹੈ ਨਾ, ਫਿਰ ਦੀਦੇ ਪਾੜ ਪਾੜ ਕੇ ਪਰਾਈਆਂ ਔਰਤਾਂ ਨੂੰ ਤੱਕਦਾ, ਪਰ ਇਸਤਰੀਆਂ ਦੀ ਤਰਫ ਦੇਖਦਾ ਰਹਿੰਦਾ। ਇਹ ਜਿਹੜੀਆਂ ਅੱਖਾਂ ਨੇ ਉਹਨਾਂ ਨੂੰ ਜਿਹੜਾ ਹੈ, ਇਹ ਜਿਹੜਾ ਪਰਾਇਆ ਤਨ ਹੈ, ਪਰ ਤਨ ਪਰ ਧਨ ਪਰਤੀ ਨਿੰਦਾ ਪਰ ਅਪਵਾਦ ਨਾ ਛੂਟੈ, ਇਹ ਛੁੱਟਦਾ ਨਹੀਂ ਹੈ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਨ ਕੀ ਭਾਉ ਭਗਤ ਨਹੀਂ ਸਾਧੀ। ਜਿਨੇ ਇਹ ਅਕਾਲ ਪੁਰਖ ਨੇ ਸਾਨੂੰ ਸਰੀਰ ਦੇ ਕੇ ਧਰਤੀ ਤੇ ਭੇਜਿਆ, ਅਸੀਂ ਉਸ ਅਕਾਲ ਪੁਰਖ ਨੂੰ ਭੁੱਲ ਗਏ। ਤੇ ਜਿਹਨੇ ਇਹ ਸਰੀਰ, ਜਿਵੇਂ ਆਪਾਂ ਰੋਜ਼ ਪੜ੍ਹਦੇ ਹਾਂ, ਜੀਉ ਪਿੰਡ ਸਭ ਤੇਰਾ, ਇਹ ਜਿੰਦ ਜਿਹੜਾ ਇਹ ਸਰੀਰ ਹੈ ਇਹ ਤੇਰਾ ਹੈ, ਤੇਰਾ ਸਾਜਿਆ ਹੋਇਆ ਹੈ। ਤੇ ਪਰ ਉਹ ਜਿਹਨੇ ਸਾਨੂੰ ਸਾਜ ਕੇ ਇਸ ਧਰਤੀ ਤੇ ਭੇਜਿਆ ਹੈ ਤੇ ਉਹਦਾ ਭੇਜਿਆ ਹੋਇਆ ਬੰਦਾ ਉਸ ਅਕਾਲ ਪੁਰਖ ਨੂੰ ਭੁੱਲ ਕੇ ਜਦੋਂ ਇਹ ਕਾਮ ਦੇ, ਕ੍ਰੋਧ ਦੇ, ਲੋਭ ਤੇ ਮੋਹ ਹੰਕਾਰ ਦੇ ਵਸ ਵਿੱਚ ਪੈ ਜਾਂਦਾ ਹੈ, ਮਹਾਰਾਜ ਕਹਿੰਦੇ ਪਰ ਤਨ ਪਰ ਧਨ ਪਰਤੀ ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ ਆਪਨ ਨਿਕਟ ਬੁਲਾਵੋ। ਇਹ ਬੇਨਤੀ ਰੂਪ ਹੋ ਕਰਕੇ ਸਤਿਗੁਰਾਂ ਦੇ ਚਰਨਾਂ ਪਾਸ ਆਪਾਂ ਅਰਜ਼ ਕਰੀਏ, ਮਹਾਰਾਜ ਸਾਨੂੰ ਇਹਨਾਂ ਤੋਂ ਬਚਾਉਣਾ ਕਰੋ। ਇਹ ਜਿਹੜੇ ਨੇ ਇਹ ਸਾਡੇ ਸਾਨੂੰ ਆਪਣੇ ਵੱਸ 'ਚ ਇਹਨਾਂ ਨੇ ਕਰ ਲਿਆ ਹੈ ਤੇ ਇਹ ਜਿਹੜੇ ਸਾਡੇ ਸਰੀਰ ਨੂੰ ਨਾਸ਼ ਕਰ ਰਹੇ ਨੇ। ਹੇ ਕਾਮੰ ਨਰਕ ਬਿਸਰਾਮੰ। ਤੇ ਕਾਮ ਦੇ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਤੇਰਾਂ ਸੌ ਤਰਵੰਜਾ ਅੰਗ ਤੇ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦੇ ਅੰਦਰ ਇਹ ਛਿਆਲਵੀਂ ਸ਼ਲੋਕ ਚ ਮਹਾਰਾਜ ਜੀ ਹੁਕਮ ਕਰਦੇ ਨੇ ਕਿ ਜਿਹੜਾ ਕਾਮੀ ਬੰਦਾ ਹੈ ਨਾ, ਕਾਮੀ, ਅੱਗੇ ਕ੍ਰੋਧ ਦਾ ਵੀ ਜ਼ਿਕਰ ਆਉਂਦਾ, ਮਹਾਰਾਜ ਕਹਿੰਦੇ ਜਿਹੜਾ ਕਾਮ ਦੇ ਵਿੱਚ ਗ੍ਰਸਤ ਹੋਇਆ ਹੈ, ਜਿਹੜਾ ਕਾਮੀ ਪੁਰਸ਼ ਹੈ, ਸਤਿਗੁਰੂ ਮਹਾਰਾਜ ਕਹਿੰਦੇ ਉਹਨੂੰ ਨਰਕ ਦੇ ਵਿੱਚ ਜਾ ਕੇ ਵਿਸ਼ਰਾਮ ਮਿਲਦਾ। ਜੋ ਆਦਮੀ ਆਪਣੇ ਇਸਤਰੀ ਬ੍ਰਤਪੁਰ ਕਾਇਮ ਰਹਿੰਦਾ ਹੈ, ਜੋ ਆਪਣੀ ਇਸਤਰੀ ਪਤੀਬ੍ਰਤਾ ਹੈ, ਉਹ ਕਾਮੀ ਨਹੀਂ ਹੁੰਦੇ। ਕਿਉਂਕਿ ਜਿਹੜਾ ਗ੍ਰਸਤ ਧਰਮ ਹੈ ਨਾ, ਇਹ ਬਹੁਤ ਉੱਚਾ ਧਰਮ ਮੰਨਿਆ ਗਿਆ। ਗ੍ਰਸਤ ਨੂੰ ਜਿਹੜਾ ਹੈ, ਜਿਹੜਾ ਗ੍ਰਸਤ ਆਸ਼ਰਮ ਹੈ, ਇਹ ਸਭ ਤੋਂ ਉੱਚਾ ਆਸ਼ਰਮ ਮੰਨਿਆ ਗਿਆ ਹੈ। ਤੇ ਮਹਾਰਾਜ ਕਹਿੰਦੇ ਪਰ ਜਿਹੜਾ ਔਰਤ ਜਾਂ ਕੋਈ ਪੁਰਸ਼ ਹੋਵੇ ਤੇ ਉਹ ਧਰਮ ਤੋਂ ਟੁੱਟ ਕੇ, ਧਰਮ ਨੂੰ ਤਿਆਗ ਕੇ ਜਦੋਂ ਕੋਈ ਇਹੋ ਜਿਹਾ ਕਰਮ ਕਰਦਾ ਏ, ਤੇ ਉਹ ਫਿਰ ਜਿਹੜਾ ਪੁਰਸ਼ ਹੈ ਜਾਂ ਉਹ ਔਰਤ ਹੈ, ਉਹ ਕਾਮ ਦੇ ਅਧੀਨ ਹੋ ਜਾਂਦੇ ਨੇ ਤੇ ਫਿਰ ਉਹ ਕੁਕਰਮ ਕਰਨ ਲੱਗ ਪੈਂਦੇ ਨੇ। ਇਹ ਕਾਮ ਐਸਾ ਹੈ ਕਿ ਜਿਸ ਨੇ ਦੁਨੀਆ ਦੇ ਵੱਡੇ ਵੱਡੇ ਅਵਤਾਰਾਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਟਿਕਣ ਨਹੀਂ ਦਿੱਤਾ, ਉਹ ਵੀ ਇਸ ਤੋਂ ਨਹੀਂ ਬਚ ਸਕੇ। ਬ੍ਰਹਮਾ ਜੀ ਆਪਣੀ ਪੁੱਤਰੀ ਦੇ ਉੱਤੇ ਹੀ ਲੁਭਾਏਮਾਨ ਹੋ ਗਏ। ਸੋ ਇਸ ਤਰ੍ਹਾਂ ਕਈ ਹੋਰ ਜਿਹੜਾ ਜ਼ਿਕਰ ਆਉਂਦਾ ਹੈ।
ਕੁਝ ਪੁਰਾਤਨ ਜਿਹੜੇ ਗ੍ਰੰਥ ਨੇ ਉਹਨਾਂ ਦੇ ਮੁਤਾਬਕ ਜਦੋਂ ਆਪਾਂ ਪੜ੍ਹਦੇ ਹਾਂ, ਕਈ ਪੁਸਤਕਾਂ ਜਿਹੜੀਆਂ ਜ਼ਿਕਰ ਆਉਂਦਾ ਹੈ ਕਿ ਜਿਹੜਾ ਇਹ ਕਾਮ ਹੈ ਇਹ ਦੇਵਤਿਆਂ ਦੇ ਉੱਤੇ ਵੀ ਇੰਨਾ ਹਾਵੀ ਹੋ ਗਿਆ ਕਿ ਦੇਵਤੇ ਵੀ ਇਸ ਕਾਮ ਦੀ ਅੱਗ ਤੋਂ ਨਹੀਂ ਬਚ ਸਕੇ। ਮਹਾਰਾਜ ਕਹਿੰਦੇ ਕਿ ਜਦੋਂ ਕਾਮ ਦੇ ਵਿੱਚ ਫਸਿਆ ਹੋਇਆ ਕੋਈ ਵੀ ਔਰਤ ਜਾਂ ਮਰਦ ਹੈ, ਉਹ ਵਾਰ-ਵਾਰ ਵਾਰ-ਵਾਰ ਫਿਰ ਜੂਨੀਆਂ ਦੇ ਵਿੱਚ ਪੈਂਦਾ ਹੈ ਤੇ ਜੂਨੀਆਂ ਵਿੱਚ ਭਟਕਣ ਦੇ ਕਰਕੇ ਉਹਨੂੰ ਨਰਕ ਵਿੱਚ ਉਹਨੂੰ ਜਿਹੜਾ ਵਿਸ਼ਰਾਮ ਮਿਲਦਾ, ਫਿਰ ਨਰਕ ਭੋਗਦਾ ਹੈ। ਕਹਿੰਦੇ ਇੱਕ ਵਾਰੀ ਜਿਹੜਾ ਸ਼ਿਵਾ ਜੀ ਸ਼ਿਵਜੀ ਹੋਏ ਨੇ, ਸ਼ਿਵਾ ਦਾ ਧਿਆਨ ਧਰ ਕੇ ਇੱਕ ਭਸਮੰਤਰ ਨਾਮ ਦਾ ਪੁਰਸ਼ ਹੈ, ਭਸਮੰਤਰ, ਉਹਨੇ ਬੜੀ ਭਗਤੀ ਕੀਤੀ ਸ਼ਿਵਜੀ ਦੀ ਤੇ ਸ਼ਿਵਜੀ ਪ੍ਰਸੰਨ ਹੋ ਗਿਆ ਤੇ ਕਹਿਣ ਲੱਗੇ ਮੰਗ ਕੀ ਮੰਗਦਾ? ਤੇ ਉਹ ਕਹਿੰਦਾ ਕਿ ਮੈਨੂੰ ਇਹੋ ਜਿਹਾ ਵਰ ਦੇ ਕਿ ਜਿਹੜਾ ਜਿਸ ਚੀਜ਼ ਨੂੰ ਮੈਂ ਹੱਥ ਲਾਵਾਂ ਉਹ ਭਸਮ ਹੋ ਜਾਵੇ। ਤਥਾਸਤੂ ਕਹਿ ਕੇ ਸ਼ਿਵਜੀ ਉਸ ਸਮੇਂ ਦੇ ਅਵਤਾਰ ਸਨ, ਕਿਉਂਕਿ ਬੰਦਗੀ ਵਾਲੇ ਸਨ। ਉਹਨਾਂ ਨੇ ਕਿਹਾ ਤਥਾਸਤੂ ਕਿ ਠੀਕ ਹੈ ਬਈ, ਜੇ ਤੇਰੀ ਇਹ ਮੰਗ ਹੈ ਤੇ ਤੈਨੂੰ ਇਹ ਮਿਲਦੀ ਹੈ, ਮੈਂ ਤੈਨੂੰ ਦਿੱਤੀ। ਤੇ ਉਹ ਜਿਹੜਾ ਭਸਮੰਤਰ ਨਾਮੀ ਪੁਰਸ਼ ਸੀ ਉਹਨੇ ਸੋਚਿਆ ਕਿ ਵਰ ਤਾਂ ਮੈਂ ਲੈ ਲਿਆ ਏ, ਭਲਾ ਵੇਖੀਏ ਵਰ ਸੱਚੀ ਮੁੱਚੀ ਕੰਮ ਆਉਂਦਾ ਏ ਕਿ ਨਹੀਂ, ਕਿ ਐਵੇਂ ਤਾਂ ਨਹੀਂ ਕਿਤੇ। ਉਹਨੇ ਮਨ ਵਿੱਚ ਇਹ ਆਇਆ ਕਿ ਜਿਹੜਾ ਮੈਂ ਵਰ ਲਿਆ ਏ ਕਿ ਜਿਸ ਚੀਜ਼ ਨੂੰ ਮੈਂ ਹੱਥ ਲਾਵਾਂ, ਛੂਹਾਂ, ਮੇਰਾ ਹੱਥ ਛੂਹ ਜਾਵੇ, ਉਹ ਭਸਮ ਹੋ ਜਾਵੇ। ਉਹਦਾ ਨਾਂ ਹੀ ਭਸਮੰਤਰ ਸੀ। ਤੇ ਉਹਨੇ ਜਦੋਂ ਇਹ ਵੇਖਿਆ ਕਿ ਹੁਣ ਮੈਂ ਸਭ ਤੋਂ ਪਹਿਲਾਂ ਹੱਥ ਸ਼ਿਵ ਜੀ ਦੇ ਸਿਰ ਤੇ ਰੱਖ ਕੇ ਵੇਖਣਾ, ਭਲਾ ਸ਼ਿਵ ਜੀ ਭਸਮ ਹੁੰਦਾ ਹੈ ਕਿ ਨਹੀਂ। ਤੇ ਸ਼ਿਵ ਜੀ ਨੇ ਆਪਣੇ ਅੰਤਰਾਤਮੇ ਝਾਤ ਮਾਰ ਕੇ ਉਹਦਾ ਜੋ ਉਹਨੇ ਕਰਮ ਕਰਨਾ ਸੀ ਉਹ ਪਹਿਲਾਂ ਹੀ ਵੇਖ ਲਿਆ ਤੇ ਉਹਦੇ ਮੁਤਾਬਕ ਜਿਹੜਾ ਸ਼ਿਵ ਜੀ ਨੇ ਅੱਗੇ ਅੱਗੇ ਭੱਜਣਾ ਸ਼ੁਰੂ ਕੀਤਾ ਤਾਂ ਹੁਣ ਪਿੱਛੇ ਪਿੱਛੇ ਭਸਮੰਤਰ ਜਿਹੜਾ ਉਹ ਭੱਜਾ ਜਾ ਰਿਹਾ ਤੇ ਅੱਗੇ ਅੱਗੇ ਜਿਹੜਾ ਸ਼ਿਵ ਜੀ ਹੈ। ਤੇ ਉਹ ਫਿਰ ਕੀ ਹੋਇਆ, ਕਾਫੀ ਚਿਰ ਦੌੜਦੇ ਰਹੇ। ਸ਼ਿਵ ਜੀ ਨੇ ਬੜੇ ਆਸਾਨ ਅੱਗੇ ਅੱਗੇ ਲੱਗ ਕੇ ਗਾਏ, ਪਰੰਤੂ ਉਸਨੇ ਖਹਿੜਾ ਨਾ ਛੱਡਿਆ। ਤੇ ਤਾਂ ਇੱਕ ਪਹਾੜ ਜਿਹੜਾ ਹੈ ਨਾ, ਕੰਧਰਾਂ ਵਿੱਚ ਜਾ ਕੇ ਸਿਰ ਲੁਕਾ ਲਿਆ, ਪਹਾੜ ਦੇ ਕੰਧਰਾਂ ਵਿੱਚ ਜਾ ਕੇ ਸ਼ਿਵ ਜੀ ਨੇ। ਤੇ ਹੁਣ ਜਿਹੜਾ ਭਸਮੰਤਰ ਹੈ ਉਹ ਫਿਰ ਬਾਹਰ ਬੈਠ ਗਿਆ, ਕੋਲ ਬੈਠਾ ਰਿਹਾ ਕਿੰਨਾ ਚਿਰ। ਤੇ ਹੁਣ ਸ਼ਿਵ ਜੀ ਨੇ ਆਪਣੇ ਆਤਮੇ ਅੰਤਰਾਤਮੇ ਦੇ ਕਰਕੇ ਫਿਰ ਵਿਸ਼ਨੂੰ ਨੂੰ ਸੱਦਿਆ ਤੇ ਵਿਸ਼ਨੂੰ ਇੱਕ ਮੋਹਣੀ ਇਸਤਰੀ ਬਣ ਕੇ, ਸੁੰਦਰ ਇਸਤਰੀ ਦਾ ਰੂਪ ਧਾਰਨ ਕਰਕੇ ਆਇਆ ਤੇ ਭਸਮੰਤਰ ਨੂੰ ਆ ਕੇ ਪੁੱਛਦਾ ਹੈ ਕਿ ਤੁਸੀਂ ਇੱਥੇ ਇੱਥੇ ਕਿਉਂ ਬੈਠਾ ਹੈ? ਤੇ ਉਹਨੇ ਸਾਰੀ ਵਾਰਤਾਲਾਪ ਦੱਸੀ ਕਿ ਇਸ ਤਰ੍ਹਾਂ ਮੈਂ ਉਡੀਕਦਾ ਹਾਂ ਕਿ ਕਦੋਂ ਸ਼ਿਵ ਜੀ ਬਾਹਰ ਆਵੇ। ਤੇ ਉਹ ਜਾ ਕੇ ਥੋੜ੍ਹਾ ਜਿਹਾ ਸ਼ਿਵ ਜੀ ਵਾਲੇ ਪਾਸੇ ਨੂੰ ਗਿਆ ਵਿਸ਼ਨੂੰ, ਕਿਉਂਕਿ ਔਰਤ ਦਾ ਰੂਪ ਲੈ ਕੇ ਆਇਆ ਸੀ। ਉਹ ਜਿੱਥੇ ਸ਼ਿਵ ਜੀ ਨੇ ਆਪਣਾ ਸਿਰ ਲੁਕਾਇਆ ਤੇ ਜਾ ਕੇ ਉੱਥੇ ਜਾ ਕੇ ਤੇ ਵਾਪਸ ਆ ਕੇ ਤੇ ਉਹ ਔਰਤ ਜਿਹੜੀ ਵਿਸ਼ਨੂੰ ਔਰਤ ਬਣ ਕੇ ਆਇਆ, ਕਹਿਣ ਲੱਗਾ ਭਸਮੰਤਰ ਨੂੰ, ਔਰਤ ਕਹਿੰਦੀ ਹੈ ਸ਼ਿਵ ਜੀ ਤੇ ਮਰ ਗਿਆ।
ਤੇ ਤੂੰ ਉਹਦਾ ਸਿਆਪਾ ਕਰ। ਉਹ ਕਹਿੰਦਾ ਮੈਨੂੰ ਤੇ ਕਰਨਾ ਨਹੀਂ ਆਉਂਦਾ। ਉਹ ਕਹਿੰਦੀ ਕਿ ਐਦਾਂ ਐਦਾਂ ਹੱਥ ਮਾਰ ਆਪਣੇ ਮੱਥੇ ਤੇ। ਤੇ ਜਦੋਂ ਕਹਿੰਦੇ ਭਸਮੰਤਰ ਨੇ ਉਹਦੇ ਮਗਰ ਲਾ ਕੇ, ਕਿਉਂਕਿ ਉਹ ਸੁੰਦਰ ਇਸਤਰੀ ਸੀ, ਲੁਭਾਏਮਾਨ ਹੋ ਗਿਆ, ਡੋਲ ਗਿਆ। ਜਦੋਂ ਡੋਲਿਆ, ਇਹਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਆਪ ਹੀ ਭਸਮ ਹੋ ਗਿਆ। ਇਸ ਕਰਕੇ ਜਿਹੜਾ ਇਹ ਦੇਵਤਿਆਂ ਦੇ ਉੱਤੇ ਵੀ ਫਿਰ ਉਹ ਜਿਹੜੀ ਔਰਤ ਸੀ ਉਹਨੇ ਕਿਹਾ ਸੀ ਭਸਮੰਤਰ ਨੂੰ ਕਿ ਸਿਆਪਾ ਕਰਨ ਤੋਂ ਬਾਅਦ ਤੂੰ ਮੈਨੂੰ ਵਰ ਕੇ ਲੈ ਜਾਈਂ, ਮੈਨੂੰ ਵਿਆਹ ਕੇ ਲੈ ਜਾਈਂ। ਹੁਣ ਜਦੋਂ ਸ਼ਿਵਜੀ ਨੇ ਵੇਖਿਆ ਕਿ ਇਹ ਤਾਂ ਸੁੰਦਰ ਇਸਤਰੀ ਹੈ, ਤੇ ਸ਼ਿਵਜੀ ਨੇ ਉਹਨੂੰ ਛੂਹਣਾ ਚਾਹਿਆ, ਤੇ ਫਿਰ ਹੁਣ ਉਹ ਔਰਤ ਬਣਿਆ, ਵਿਸ਼ਨੂੰ ਅੱਗੇ ਅੱਗੇ ਭੱਜਦਾ, ਹੁਣ ਸ਼ਿਵਜੀ ਮਗਰ ਮਗਰ ਭੱਜਦਾ। ਤੇ ਬਾਅਦ ਵਿੱਚ ਕੀ ਹੋਇਆ ਕਿ ਜਦੋਂ ਵਿਸ਼ਨੂੰ ਨੂੰ ਪਤਾ ਲੱਗਾ ਕਿ ਹੁਣ ਸ਼ਿਵਜੀ ਵੀ ਜਿਹੜੇ ਨੇ ਕਿ ਉਹ ਮੈਨੂੰ ਛੂਏ ਬਿਨਾਂ ਨਹੀਂ ਰਹਿਣਗੇ, ਤਾਂ ਉਹ ਆਪਣੇ ਅਸਲੀ ਰੂਪ ਵਿੱਚ ਆ ਕੇ ਕਹਿਣ ਲੱਗੇ, ਤੁਸੀਂ ਦੇਵਜਨ ਹੋ, ਤੁਹਾਨੂੰ ਇਹ ਕਰਮ ਨਹੀਂ ਸ਼ੋਭਾ ਦਿੰਦੇ। ਇਸ ਕਰਕੇ ਜਿਹੜਾ ਇਹ ਕਾਮ ਹੈ, ਇਹ ਵੱਡੇ ਵੱਡੇ ਬ੍ਰਹਮਚਾਰੀ ਸੰਨਿਆਸੀਆਂ ਨੂੰ, ਉਹਨਾਂ ਦੇ ਉੱਤੇ ਵੀ ਇੰਨਾ ਹਾਵੀ ਹੋ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਜਿਹੜਾ ਇਹ ਕਾਮ ਹੈ, ਹੇ ਕਾਮੰ ਨਰਕ ਬਿਸਰਾਮੰ, ਕਹਿੰਦੇ ਇੱਕ ਰਾਜਾ ਭੋ ਭੋਜ ਹੋਇਆ ਜਿਹਨੇ ਘੋੜਾ ਬਣ ਕੇ ਇਸਤਰੀ ਨੂੰ ਆਪਣੇ ਤੇ ਸਵਾਰ ਕਰਕੇ ਸਵਾਰ ਕੀਤਾ ਸੀ ਉਹਨੇ, ਇਸਤਰੀ ਉਹਦੀ ਸਵਾਰੀ ਕਰਦੀ, ਆਪ ਘੋੜਾ ਬਣ ਗਿਆ। ਕਿ ਇਸ ਤਰ੍ਹਾਂ ਕਈ ਇਹੋ ਜਿਹੀਆਂ ਜਿਹੜੀਆਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਨੇ ਕਿ ਉਹ ਜਿਹੜੀਆਂ ਗਾਥਾਵਾਂ ਜਿਹੜੀਆਂ ਨੇ ਪੁਰਾਤਨ, ਕਿ ਇਹਨਾਂ ਦੇ ਵਸ ਵਿੱਚ ਪਿਆ ਕੋਈ ਵੀ ਜਿਹੜਾ ਹੈ ਉਹ ਬਚ ਨਹੀਂ ਸਕਿਆ। ਤੇ ਮਹਾਰਾਜ ਕਹਿੰਦੇ ਕਿ ਇਸ ਤਰ੍ਹਾਂ ਇੱਕ ਨਹੀਂ, ਦੋ ਨਹੀਂ, ਬਲਕਿ ਹਜ਼ਾਰਾਂ ਜੀਵਾਂ ਨੂੰ ਇਹਨੇ ਆਪਣੇ ਅਧੀਨ ਕਰਕੇ ਖਰਾਬ ਕੀਤਾ। ਇੱਕ ਕਵੀ ਹੋਇਆ ਕਾਲੀਦਾਸ, ਉਹਨੇ ਵੀ ਇੱਕ ਔਰਤ ਦੇ ਮਗਰ ਲੱਗ ਕੇ ਆਪਣੀ ਦਾੜ੍ਹੀ ਤੇ ਕੇਸ ਕਤਲ ਕਰਾ ਲਏ, ਆਪਣੀ ਦਾੜ੍ਹੀ ਮੁਨਾ ਦਿੱਤੀ ਸੀ। ਆਪਣੇ ਜਿਹੜੇ ਹੈ ਉਹ ਔਰਤ ਦੇ ਮਗਰ ਲੱਗ ਕੇ ਉਹਨੇ ਇਹ ਕਾਮ ਦੇ ਵਿੱਚ ਪੈ ਕੇ ਜਿਹੜਾ ਹੈ ਨਾ ਇਹ ਕਾਲੀਦਾਸ ਹੋਇਆ, ਉਹਨੇ ਵੀ ਆਪਣੀ ਦਾੜ੍ਹੀ ਜਿਹੜੀ ਮੁਨਾ ਦਿੱਤੀ ਸੀ ਔਰਤ ਦੇ ਆਖੇ ਲੱਗ ਕੇ। ਸੋ ਕਹਿਣ ਤੋਂ ਭਾਵ ਮਹਾਰਾਜ ਕਹਿੰਦੇ ਨੇ ਕਿ ਇਸ ਕਰਕੇ ਜਿਹੜਾ ਕਾਮ ਹੈ ਨਾ, ਇਹ ਬਹੁਤ ਬੁਰੀ ਬਲਾ ਹੈ ਤੇ ਇਹ ਤੋਂ ਬਚਣਾ ਬੜਾ ਜ਼ਰੂਰੀ ਹੈ, ਕਿਉਂਕਿ ਜਦ ਇਹ ਆਪਣਾ ਝੱਖੜ ਜੀਵ ਤੇ ਝੁਲਾ ਦਿੰਦਾ ਹੈ ਤਾਂ ਇਹ ਜੀਵ ਭਲਾ ਬੁਰਾ ਕੁਝ ਨਹੀਂ ਵੇਖਦਾ, ਇਹਦੇ ਅੱਗੇ ਵੱਡੇ ਵੱਡੇ ਵੀ ਡਿੱਗ ਪੈਂਦੇ ਨੇ। ਮਹਾਰਾਜ ਕਹਿੰਦੇ ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ ਮਨ ਏਕ ਨਾ ਚੇਤਸ ਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ। ਕਿਉਂਕਿ ਜਦੋਂ ਬੰਦਾ ਕਾਮ ਦੇ ਵੱਸ 'ਚ ਹੁੰਦਾ ਏ ਤੇ ਉਹ ਉਦੋਂ ਪਰਮਾਤਮਾ ਨੂੰ ਵਿਸਾਰ ਦਿੰਦਾ ਏ। ਤੇ ਜਿਨੀ ਨਾਮ ਵਿਸਾਰਿਆ ਸੇ ਹੋਤ ਦੇਖੇ ਖੇਹ, ਉਹ ਫਿਰ ਖੇਹ ਜਿਹੜੇ ਸਵਾਹ ਹੋ ਜਾਂਦੇ ਨੇ ਤੇ ਉਹ ਜਿਹੜੇ ਕਾਮੀ ਪੁਰਸ਼ ਨੇ ਉਹਨਾਂ ਦਾ ਜਿਹੜਾ ਟਿਕਾਣਾ ਫਿਰ ਉਹ ਨਰਕਾਂ ਵਿੱਚ ਹੁੰਦਾ। ਉਹ ਇੱਥੇ ਵੀ ਨਰਕ ਭੋਗਦੇ ਨੇ। ਵੇਖੋ, ਜੇ ਕੋਈ ਇਹੋ ਜਿਹਾ ਪਤੀਬ੍ਰਤਾ ਔਰਤ ਜਿਹੜੀ ਮਹਾਰਾਜ ਕਹਿੰਦੇ ਖਸਮ ਵਿਸਾਰੈ ਤੇ ਕਮਜਾਤ ਨਾਨਕ ਨਾਮੈ ਬਾਝ ਸਨਾਤ। ਭਾਵ ਕਿ ਜੇ ਕੋਈ ਔਰਤ ਆਪਣੇ ਪਤੀ ਦਾ ਤਿਆਗ ਕਰਕੇ ਕਿਸੇ ਹੋਰ ਦੇ ਵੱਲ ਮੰਦ ਕਰਮ ਕਰਕੇ ਮਨ ਵਿੱਚ ਚਿੱਤ ਕਰਦੀ ਹੈ ਤੇ ਉਹਨੂੰ ਸੰਸਾਰ ਜਿਹੜਾ ਭੈੜੀ ਜਾਤ ਵਾਲੀ ਕਹਿ ਕੇ ਸੰਬੋਧਨ ਕਰਦਾ। ਇਸੇ ਤਰ੍ਹਾਂ ਜੇ ਕੋਈ ਪੁਰਸ਼ ਆਪਣੀ ਪਤਨੀ ਦਾ ਤਿਆਗ ਕਰਕੇ ਕਿਸੇ ਹੋਰ ਦਾ ਬੂਹਾ ਤੱਕਦਾ ਏ ਤੇ ਉਹਦਾ ਮਤਲਬ ਕਿ ਉਹ ਧਰਮ ਤੋਂ ਟੁੱਟ ਕੇ ਪਤਿਤ ਪੁਣੇ ਵਿੱਚ ਆ ਕੇ ਉਹ ਆਪਣਾ ਜਿਹੜਾ ਇਹ ਕਰਮ ਕਰਦਾ ਏ ਤੇ ਉਹ ਨਰਕਾਂ ਵਿੱਚ ਪਵੇਗਾ। ਤੇ ਮਹਾਰਾਜ ਨੇ ਕਿਹਾ ਨਾ, ਇਸ ਕਰਕੇ ਪਰਤਰਿਆ ਰਾਵਣ ਜਾਹੀ ਸੇਤੀ ਤਾਂ ਲਾਜੀਐ, ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਜੈਸੇ ਸਿੰਬਲ ਦੇਖ ਸੂਹਾ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਭਗਤ ਨਾਮਦੇਵ ਜੀ ਭੈਰੋ ਰਾਗ ਦੇ ਅੰਦਰ ਗਿਆਰਾਂ ਸੌ ਪੈਂਹਠ ਅੰਗ ਤੇ ਇਹ ਉਪਦੇਸ਼ ਦੇ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਸਮਝਾਉਂਦੀ, ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ, ਸੰਨੀ ਦੇਨ ਵਿਖੰਮ ਥਾਏ ਮਿੱਠਾ ਮਦ ਮਾਣੀ। ਕਰਮੀ ਆਪੋ ਆਪਣੀ ਆਪੇ ਪਛਤਾਣੀ, ਅਜ਼ਰਾਈਲ ਫਰਿਸ਼ਤਾ ਤਿਲ ਪੀੜੇ ਘਾਣੀ। ਅਜ਼ਰਾਈਲ ਫਰਿਸ਼ਤਾ ਕੀ ਹੈ? ਮੌਤ ਦਾ ਦੇਵਤਾ ਹੈ। ਤੇ ਉਹ ਕਿਸੇ ਨੂੰ ਪੁੱਛ ਕੇ ਜਾਂ ਦੱਸ ਕੇ ਨਹੀਂ ਆਉਂਦਾ, ਬਿਨ ਪੁੱਛਿਆਂ ਹੀ ਲੈ ਜਾਏ। ਉਹ ਪਹਿਲਾਂ ਦੱਸਦਾ ਥੋੜ੍ਹੀ ਹੈ ਕਿ ਮੈਂ ਆਉਣ ਲੱਗਾ ਤੇ ਤੈਨੂੰ ਮਾਰ ਦੇਣਾ ਤੇ ਤੈਨੂੰ ਲੈ ਕੇ ਜਾਣਾ। ਮਹਾਰਾਜ ਕਹਿੰਦੇ ਜਿਹੜਾ ਪਰਾਈਆਂ ਔਰਤਾਂ ਨੂੰ ਤੱਕਦਾ ਹੈ, ਮਨ ਦੇ ਵਿੱਚ ਗਲਤ ਫੁਰਨੇ ਲਿਆਉਂਦਾ ਹੈ, ਇਹ ਬਾਣੀ ਦਾ ਸ਼ਬਦ ਹੈ ਕਿ ਫਿਰ ਜਿਹੜਾ ਹੈ ਉਹਨੂੰ ਆਪਣੇ ਕਰਮਾਂ ਦੇ ਮੁਤਾਬਕ ਪਛਤਾਉਣਾ ਪੈਂਦਾ ਏ। ਤੇ ਅਜ਼ਰਾਈਲ ਫਰਿਸ਼ਤਾ ਮੌਤ ਦਾ ਦੇਵਤਾ ਫੜ ਕੇ ਲੈ ਜਾਂਦਾ ਏ ਤੇ ਜਦੋਂ ਫੜ ਕੇ ਲੈ ਜਾਂਦਾ ਤੇ ਤਿਲ ਪੀੜੇ ਘਾਣੀ। ਹੁਣ ਜਿਹੜੇ ਤਿਲ ਨੇ ਉਹਨਾਂ ਨੂੰ ਪੀੜਿਆ ਜਾਂਦਾ ਹੈ ਨਾ, ਜਿਵੇਂ ਜਿਵੇਂ ਤੁਸੀਂ ਸੌਖੇ ਤਰੀਕੇ ਨਾਲ ਉਦਾਹਰਨ ਵੇਖੀਏ, ਆਪਾਂ ਗੰਨਾ ਹੀ ਵੇਖਦੇ ਹਾਂ, ਗੰਨੇ ਨੂੰ ਕਿੰਨਾ ਕਸ਼ਟ ਦਿੱਤਾ ਜਾਂਦਾ। ਕੋਹਲੂ ਦੇ ਵਿੱਚ ਜਿਵੇਂ ਜਦੋਂ ਤੇਲ ਕੱਢਿਆ ਜਾਂਦਾ ਤੇ ਆਪਾਂ ਵੇਖਦੇ ਹਾਂ ਕਿ ਕਿੰਨਾ ਜਿਹੜਾ ਹੈ ਉਸ ਸਮੇਂ ਉਹਨਾਂ ਨੂੰ ਦਰਦ ਤੇ ਹੁੰਦਾ। ਇਸ ਤਰ੍ਹਾਂ ਆਪਣਾ ਜਿਹੜਾ ਉਹ ਸਰੀਰ ਹੈ, ਜਿਹਦਾ ਜਿਹਦਾ ਵੀ ਸਰੀਰ ਕਾਮ ਦੇ ਵੱਸ 'ਚ ਪਿਆ ਹੈ, ਉਹਨੂੰ ਤਿਲ ਦੇ ਤਿਲਾਂ ਦੇ ਵਾਂਗ ਜਿਹੜਾ ਨਾ ਪੀੜੇ ਘਾਣੀ ਅਜ਼ਰਾਈਲ ਫਰਿਸ਼ਤਾ ਇੰਨੀ ਵੱਡੀ ਸਜ਼ਾ ਦੇਵੇਗਾ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਕਰਕੇ ਸਾਨੂੰ ਅੱਜ ਸਮਝਾਉਂਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਵਾਕ ਹੈ ਕਿ ਜਿਹੜਾ ਉੱਪਰ ਲਿਖੇ ਉਪਦੇਸ਼ਾਂ ਨੂੰ ਸਰਵਣ ਕਰਦਾ ਹੋਇਆ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਸੰਗ ਨੂੰ ਯਾਦ ਕਰਦਾ ਹੈ, ਜਿਹੜਾ ਕਿ ਅਨੂਪ ਕੌਰ ਦੇ ਨਾਲ ਹੋਇਆ ਸੀ, ਉਹਨਾਂ ਦੇ ਹੁਕਮ ਨੂੰ ਸਦਾ ਹੀ ਦਿਲ ਵਿੱਚ ਵਸਾਉਂਦਾ ਹੈ। ਜਿਵੇਂ ਕਿ ਸੁਧ ਜਬ ਤੇ ਜਬ ਤੇ ਹਮ ਧਰੀ ਬਚਨ ਗੁਰਦੇਵ ਹਮਾਰੇ, ਪੂਤ ਇਹ ਹੈ ਪ੍ਰਣ ਤੋਹੇ ਪ੍ਰਾਣ ਜਬ ਲਗ ਘਟ ਥਾਰੇ, ਨਿਜ ਨਾਰੀ ਕੇ ਸਾਥ ਨੇਹੋ ਤੁਮ ਨਿਤ ਬੜਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਈਓ। ਕਿ ਪਰਾਈ ਔਰਤ ਨੂੰ ਨਹੀਂ ਤੱਕਣਾ, ਆਪਣੀ ਇਸਤਰੀ ਸੋ ਰਤ ਹੋਈ ਰਹਿਤਵੰਤ ਸੋ ਸਿੱਖ ਹੈ ਸੋਈ। ਰਹਿਤ ਜੋ ਗੁਰੂ ਪਾਤਸ਼ਾਹ ਨੇ ਦੱਸੀ ਹੈ, ਚਾਰ ਬੱਜਰ ਕੁਰਹਿਤਾਂ ਨੇ, ਉਹਦੇ ਵਿੱਚ ਇੱਕ ਇਹ ਸਭ ਤੋਂ ਵੱਡੀ ਕੁਰਹਿਤ ਹੈ ਕਿ ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਮਨ ਕਰਨਾ। ਤੇ ਕਾਮੀ ਜਿਹੜਾ ਹੈ ਉਹ ਗੁਰੂ ਤੋਂ ਟੁੱਟ ਜਾਂਦਾ ਹੈ। ਹੁਣ ਕਾਮ ਜਿਹੜਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕੇਵਲ ਤੇ ਕੇਵਲ ਉਦੋਂ ਹੀ ਖਤਮ ਹੁੰਦਾ ਜਦੋਂ ਗੁਰੂ ਕਿਰਪਾ ਕਰੇ। ਭਾਵ ਕਿ ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ, ਕਰ ਸਾਧੂ ਅੰਜਲੀ ਪੁਨ ਵੱਡਾ ਹੈ, ਕਰ ਡੰਡੌਤ ਪੁਨ ਵੱਡਾ ਹੈ। ਸਤਿਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਜੋ ਪਾਤਸ਼ਾਹ ਦਾ ਹੁਕਮ ਹੈ ਕਿ ਹੇ ਕਾਮੰਗ ਨਰਕ ਬਿਸਰਾਮੰਗ ਬਹੁ ਜੋਨੀ ਭਰਮਾਵਣੈ, ਵਾਰ-ਵਾਰ ਕਾਮੀ ਬੰਦਾ ਜੂਨਾਂ ਵਿੱਚ ਭਟਕਦਾ ਹੈ। ਚਿੱਤ ਹਰਨੰਗ ਤ੍ਰੈ ਲੋਕ ਗਮੰਗ ਜਪ ਤਪ ਸੀਲ ਬਿਦਾਰਨੈ, ਤੂੰ ਜੀਵਾਂ ਦੇ ਮਨ ਨੂੰ ਹੇ ਕਾਮ ਇੰਨਾ ਕੁ ਭਰਮਾ ਲੈਂਦਾ ਹੈ ਕਿ ਤਿੰਨਾਂ ਹੀ ਲੋਕਾਂ ਵਿੱਚ ਤੇਰੀ ਪਹੁੰਚ ਹੈ। ਤੇਰੇ ਅੱਗੇ ਜਪ ਤਪ ਤੇ ਸੁੱਧ ਆਚਰਣ ਵੀ ਨਾਸ਼ ਕਰ ਨਾਸ਼ ਹੋ ਜਾਂਦਾ। ਵੇਖੋ ਕੋਈ ਕਿੱਡਾ ਉੱਚਾ ਹੋਵੇ, ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਬੜੇ ਉਹਨੂੰ ਗਾਉਣ ਵਾਲੇ ਨੇ, ਅਕਾਲ ਪੁਰਖ ਦੀ ਮਹਿਮਾ ਕਰਨ ਵਾਲੇ ਨੇ, ਪਰ ਕੁਝ ਜਿਹੜੇ ਕਾਮ ਦੇ ਵੱਸ ਵਿੱਚ ਪੈ ਜਾਂਦੇ ਨੇ, ਫਿਰ ਉਹ ਆਪਣਾ ਜਪ ਤਪ ਵੀ ਜਿਹੜਾ ਭੁੱਲ ਜਾਂਦੇ ਨੇ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣੈ, ਕਿ ਤੂੰ ਕਾਮ ਐਸਾ ਹੈ ਕਿ ਤੂੰ ਕੋਈ ਇਹ ਨਹੀਂ ਵੇਂਹਦਾ ਕਿ ਗਰੀਬ ਕੌਣ ਹੈ, ਅਮੀਰ ਕੌਣ ਹੈ, ਵੱਡਾ ਕੌਣ ਹੈ, ਛੋਟਾ ਕੌਣ ਹੈ। ਤੂੰ ਇਸ ਵੇਲੇ ਜਿਹੜਾ ਸੰਸਾਰ ਹੈ ਨਾ, ਇੰਨਾ ਕੁ ਜ਼ਿਆਦਾ ਕਾਮ ਦੇ ਵੱਸ 'ਚ ਪੈ ਗਿਆ ਹੈ ਕਿ ਅੱਜ ਕੱਲ੍ਹ ਅੱਗੇ ਤੇ ਵੇਖੋ ਆਪਾਂ ਵੇਖਦੇ ਹਾਂ ਸਾਂ ਕਿ ਸਮਾਂ ਕੁਝ ਹੋਰ ਹੁੰਦਾ ਸੀ, ਪਰ ਅੱਜ ਦਾ ਸਮਾਂ ਇਹੋ ਜਿਹਾ ਬਣ ਗਿਆ ਏ ਕਿ ਲੋਕ ਜਿਹੜੇ ਨੇ ਸੰਸਾਰ ਦੇ ਵਿੱਚ ਮਨੁੱਖ ਜਿਹੜਾ ਹੈ ਉਹ ਕਾਮ ਦੇ ਵੱਸ 'ਚ ਇੰਨਾ ਪੈ ਗਿਆ ਹੈ ਕਿ ਇਹਨੂੰ ਆਪਣੇ ਰਿਸ਼ਤੇ ਵੀ ਭੁੱਲ ਗਏ, ਆਪਣੇ ਰਿਸ਼ਤੇ ਵੀ ਭੁੱਲ ਗਏ, ਮਾਮੇ ਨੂੰ ਭਾਣਜੀਆਂ, ਇੱਥੋਂ ਤੱਕ ਕਿ ਕਿਤੇ ਨਾ ਕਿਤੇ ਤੇ ਪਿਓ ਜਿਹੜਾ ਹੈ ਉਹ ਆਪਣੀ ਧੀ ਦਾ ਰਿਸ਼ਤਾ ਵੀ ਭੁੱਲ ਗਏ। ਇਹੋ ਜਿਹੇ ਹਾਲਾਤ ਬਣ ਗਏ ਨੇ। ਤੇ ਇਹ ਕਾਮ ਐਸਾ ਹੈ। ਤੇ ਮਹਾਰਾਜ ਕਹਿੰਦੇ ਕਿ ਇੰਨਾ ਚੰਚਲ ਹੈ, ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣੈ, ਕਿ ਇੰਨਾ ਚੰਚਲ ਹੈ, ਇਹ ਬੜਾ ਚਲਾਕ ਹੈ, ਇਹ ਤੂੰ ਸੁੱਖ ਤੇ ਥੋੜਾ ਟਾਈਮ ਦਿੰਦਾ ਹੈ, ਪਰ ਜਿਹੜਾ ਹੈ ਇਹਦੇ ਨਾਲ ਜੀਵਾਂ ਨੂੰ ਸੁੱਧ ਆਚਰਣ ਦੇ ਧਨ ਤੋਂ ਇਹ ਸੱਖਣਾ ਕਰ ਦਿੰਦਾ। ਆਚਰਣ ਸੁੱਚਾ ਨਹੀਂ ਰਹਿੰਦਾ। ਮਹਾਰਾਜ ਕਹਿੰਦੇ ਸੱਚੋ ਊਪਰ ਸੱਚ ਕੋ ਊਪਰ ਸੱਚ ਆਚਾਰ, ਸੱਚੋ ਉਰੈ ਸਭ ਕੋ ਊਪਰ ਸੱਚ ਆਚਾਰ।
ਆਚਰਣ ਨੀਵਾਂ ਕਰ ਦਿੰਦਾ ਹੈ। ਤੇ ਮਹਾਰਾਜ ਅਖੀਰਲੀ ਪੰਕਤੀ 'ਚ ਛਿਆਲੀਵਾਂ ਸ਼ਲੋਕ, ਤਬ ਭੈ ਬਿਮੁੰਚਿਤ ਸਾਧ ਸੰਗਮ ਓਟ ਨਾਨਕ ਨਾਰਾਇਣੇ। ਹੇ ਜੀਵ, ਉੱਚੇ ਹੋਣ ਭਾਵੇਂ ਨੀਵੇਂ ਹੋਣ, ਸਭਨਾਂ ਵਿੱਚ ਤੂੰ ਪਹੁੰਚ ਜਾਂਦਾ ਹੈ। ਸਾਧ ਸੰਗਤ ਵਿੱਚ ਪਹੁੰਚਿਆ ਤੇਰੇ ਡਰ ਤੋਂ ਖਲਾਸੀ ਮਿਲਦੀ ਹੈ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੇ ਕੋਈ। ਮਹਾਰਾਜ ਕਿਰਪਾ ਕਰੋ, ਸਾਡੀ ਬੰਦ ਖਲਾਸੀ ਹੋ ਜਾਵੇ। ਸਾਨੂੰ ਕਾਮ ਤੋਂ, ਕ੍ਰੋਧ ਤੋਂ, ਲੋਭ ਤੋਂ, ਮੋਹ ਤੇ ਹੰਕਾਰ ਤੋਂ, ਇਹਨਾਂ ਵਿਕਾਰਾਂ ਤੋਂ, ਇਹਨਾਂ ਪੰਜ ਭੂਤਾਂ ਤੋਂ ਮਹਾਰਾਜ ਇਹ ਨਰਕ ਵਿੱਚ ਜਿਹੜੇ ਪਾਉਣ ਵਾਲੇ ਨੇ ਇਹਨਾਂ ਤੋਂ ਬਚਾ ਕੇ ਸਾਡਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਕਰ ਦਿਓ। ਬੇਅੰਤ ਭੁੱਲਾਂ ਦੀ ਖਿਮਾ ਦਿਓ। ਅਸੀਸ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।